ਕੇਂਦਰ ਸਰਕਾਰ ਨੇ ਮੈਸੇਜਿੰਗ ਪਲੇਟਫਾਰਮਜ਼ ਨੂੰ ਲੈ ਕੇ ਨਵੇਂ ਆਦੇਸ਼ ਜਾਰੀ ਕਰ ਦਿੱਤੇ ਹਨ। WhatsApp, Telegram, Signal, Snapchat, ShareChat, JioChat, Arattai ਅਤੇ ਜੋਸ਼ ਜੈਸੇ ਮੈਸੇਜਿੰਗ ਪਲੇਟਫਾਰਮਜ਼ ਮੋਬਾਈਲ ਦੇ ਵਿੱਚ ਐਕਟਿਵ SIM card ਦੇ ਬਿਨਾਂ ਨਹੀਂ ਚੱਲ ਸਕਣਗੇ। ਸਰਕਾਰ ਦਾ ਦਾਅਵਾ ਹੈ ਕਿ ਇਸ ਦੇ ਨਾਲ ਸਾਈਬਰ ਧੋਖੇਬਾਜ਼ਾਂ ਦਾ ਪਤਾ ਲਗਾਉਣ ਦੇ ਵਿੱਚ ਸਹਾਇਤਾ ਮਿਲਦੀ ਹੈ। ਟੈਲੀਕਾਮ ਵਿਭਾਗ ਦੇ ਆਦੇਸ਼ ਵਿੱਚ ਆਖਿਆ ਗਿਆ ਕਿ ਮੈਸੇਜਿੰਗ ਪਲੇਟਫਾਰਮ ਇਹ ਤੈਅ ਕਰਨ ਕਿ ਐਪ ਉਦੋਂ ਹੀ ਚੱਲੇਗਾ ਜਦ ਯੂਜ਼ਰ ਦੀ ਰਜਿਸਟਰਡ ਸਿਮ ਉਸ ਮੋਬਾਈਲ ਦੇ ਵਿੱਚ ਐਕਟਿਵ ਹੋਵੇਗੀ। ਇੰਨਾ ਹੀ ਨਹੀਂ, ਸਿਮ ਬਾਈਂਡਿੰਗ ਦੇ ਤਹਿਤ ਅਗਰ ਮੋਬਾਈਲ ਤੋਂ ਸਿਮ ਕੱਢ ਲਈ ਜਾਂਦੀ ਹੈ ਤਾਂ WhatsApp ਅਤੇ ਬਾਕੀ ਦੂਸਰੇ ਮੈਸੇਜਿੰਗ ਐਪ ਬੰਦ ਹੋ ਜਾਣਗੇ। ਵੈਬ ਬਰਾਊਜ਼ਰ ਯਾਨੀ ਲੈਪਟਾਪ ਜਾਂ ਡੈਸਕਟਾਪ ਦੇ ਜ਼ਰੀਏ ਲੌਗਇਨ ਕਰਨ ਵਾਲੇ ਯੂਜ਼ਰਸ ਦੇ ਲਈ ਵੀ ਵੱਡਾ ਬਦਲਾਅ ਕੀਤਾ ਗਿਆ ਹੈ। ਹੁਣ ਮੈਸੇਜਿੰਗ ਪਲੇਟਫਾਰਮ ਨੂੰ ਹਰ 6 ਘੰਟਿਆਂ ਦੇ ਵਿੱਚ ਯੂਜ਼ਰ ਨੂੰ ਲੌਗ ਆਊਟ ਕਰਨਾ ਹੋਵੇਗਾ। ਇਸ ਦੇ ਬਾਅਦ QR code ਦੇ ਜ਼ਰੀਏ ਹੀ ਲੌਗਇਨ ਕੀਤਾ ਜਾ ਸਕੇਗਾ। ਹੁਣ ਸਵਾਲ ਇਹ ਖੜ੍ਹਾ ਹੁੰਦਾ ਹੈ ਕਿ ਨਵੇਂ ਬਦਲਾਅ ਦੇ ਬਾਅਦ ਮੋਬਾਈਲ ਦੇ ਵਿੱਚ ਇਹਨਾਂ ਐਪ ਦੇ ਇਸਤੇਮਾਲ ਤੇ ਕੀ ਫਰਕ ਪੈ ਸਕਦਾ ਹੈ। ਹੁਣ ਨੰਬਰ ਐਕਟਿਵ ਹੋਣ ਤੇ ਹੀ ਇਹਨਾਂ ਐਪਸ ਦਾ ਪ੍ਰਯੋਗ ਕੀਤਾ ਜਾ ਸਕੇਗਾ, ਯਾਨੀ ਸਿਮ ਬੰਦ ਹੈ ਤਾਂ ਸਮਝੋ ਐਪ ਆਟੋਮੈਟਿਕਲੀ ਬੰਦ ਹੋ ਜਾਣਗੀਆਂ। ਇਹ ਨੰਬਰ ਤੁਸੀਂ ਦੁਬਾਰਾ ਅਲਾਟ ਕਰਵਾਓ ਜਾਂ ਨਵਾਂ ਨੰਬਰ ਲਓ, ਬੰਦ ਹੋਏ ਐਪਸ ਤੇ ਇਸ ਨੂੰ ਦੁਬਾਰਾ ਰਜਿਸਟਰਡ ਕਰਨਾ ਹੋਵੇਗਾ। ਕੁੱਲ ਮਿਲਾ ਕੇ ਯੂਜ਼ਰਸ ਨੂੰ ਐਪ ਚਲਾਉਣ ਦੇ ਲਈ ਆਪਣਾ ਨੰਬਰ ਚਾਲੂ ਰੱਖਣਾ ਹੀ ਜ਼ਰੂਰੀ ਹੋ ਗਿਆ। ਹੁਣ ਤੁਹਾਨੂੰ ਦੱਸਦੇ ਹਾਂ ਕਿ ਨਵੇਂ ਨਿਯਮ ਦੇ ਬਾਅਦ ਵੈਬ ਲੌਗਇਨ ਦੇ ਵਿੱਚ ਕੀ ਬਦਲਾਅ ਹੋਵੇਗਾ। ਨਵੇਂ ਨਿਯਮ ਦੇ ਬਾਅਦ ਲੈਪਟਾਪ, ਡੈਸਕਟਾਪ ਤੇ ਮੈਸੇਜਿੰਗ ਐਪ ਲਗਾਤਾਰ ਲੌਗਇਨ ਨਹੀਂ ਰਹਿ ਸਕਣਗੇ। ਯੂਜ਼ਰਸ ਨੂੰ ਹਰ 6 ਘੰਟੇ ਵਿੱਚ ਦੁਬਾਰਾ QR code ਤੋਂ ਲੌਗਇਨ ਕਰਨਾ ਹੋਵੇਗਾ। ਐਪ ਉਦੋਂ ਹੀ ਚੱਲੇਗਾ ਜਦ ਫੋਨ ਦੇ ਵਿੱਚ ਐਕਟਿਵ ਸਿਮ ਲੱਗੀ ਹੋਵੇਗੀ। ਅਗਰ ਸਿਮ ਬੰਦ ਹੋ ਗਈ ਹੈ ਜਾਂ ਹਟਾ ਦਿੱਤੀ ਗਈ ਹੈ ਤਾਂ ਕੰਪਿਊਟਰ ਅਤੇ ਮੋਬਾਈਲ ਦੋਨੋਂ ਤੇ ਐਪ ਆਟੋਮੈਟਿਕਲੀ ਬੰਦ ਹੋ ਜਾਵੇਗੀ। ਹੁਣ ਤੁਹਾਨੂੰ ਇਹ ਜਾਣਕਾਰੀ ਦਿੰਦੇ ਹਾਂ ਕਿ ਇਸ ਨਿਯਮ ਨੂੰ ਕਦ ਤੱਕ ਲਾਗੂ ਕੀਤਾ ਜਾਵੇਗਾ। ਦੱਸ ਦਈਏ ਕਿ ਕੰਪਨੀਆਂ ਨੂੰ ਨਿਯਮ ਲਾਗੂ ਕਰਨ ਦੇ ਲਈ 90 ਦਿਨਾਂ ਦਾ ਸਮਾਂ ਦਿੱਤਾ ਗਿਆ ਹੈ। ਕੇਂਦਰ ਸਰਕਾਰ ਨੇ ਆਖਿਆ ਹੈ ਕਿ ਇਹ ਆਦੇਸ਼ ਤਤਕਾਲ ਪ੍ਰਭਾਵ ਦੇ ਨਾਲ ਲਾਗੂ ਕਰ ਦਿੱਤਾ ਗਿਆ ਹੈ। ਸਾਰੇ ਓਵਰ ਦੀ ਟੋਪ ਯਾਨੀ ਕਿ OTT ਸੰਚਾਰ ਪਲੇਟਫਾਰਮਾਂ ਨੂੰ 90 ਦਿਨਾਂ ਦੇ ਵਿੱਚ ਸਿਮ ਟੂ ਡਿਵਾਈਸ ਬਾਈਂਡਿੰਗ ਨਿਯਮ ਮੰਨਣਾ ਹੋਵੇਗਾ। ਕੰਪਨੀਆਂ ਨੇ ਨਿਯਮ ਨਹੀਂ ਮੰਨਿਆ ਤਾਂ ਕੀ ਕਾਰਵਾਈ ਹੋ ਸਕਦੀ ਹੈ, ਉਹ ਵੀ ਅਸੀਂ ਤੁਹਾਨੂੰ ਦੱਸ ਰਹੇ ਹਾਂ। ਕੇਂਦਰ ਸਰਕਾਰ ਦੇ ਆਦੇਸ਼ ਮੁਤਾਬਿਕ ਕੰਪਨੀਆਂ ਨੂੰ 120 ਦਿਨ ਦੇ ਅੰਦਰ ਇਸ ਨੂੰ ਲੈ ਕੇ ਰਿਪੋਰਟ ਦੇਣੀ ਹੋਵੇਗੀ। ਨਿਯਮਾਂ ਦਾ ਪਾਲਣਾ ਨਾ ਕਰਨ ਤੇ Telecommunication Act 2023, Telecom Cyber Security Rules ਅਤੇ ਦੂਸਰੇ ਲਾਗੂ ਕਾਨੂੰਨਾਂ ਦੇ ਤਹਿਤ ਕਾਰਵਾਈ ਕੀਤੀ ਜਾਵੇਗੀ। ਤਾਂ ਕੇਂਦਰ ਸਰਕਾਰ ਨੇ ਸਾਫ਼ ਤੌਰ ਤੇ ਪੂਰੇ ਦੇਸ਼ ਭਰ ਦੇ ਵਿੱਚ ਵੱਖ-ਵੱਖ ਕੰਪਨੀਆਂ ਨੂੰ ਹਦਾਇਤ ਜਾਰੀ ਕਰ ਦਿੱਤੀ ਹੈ। ਅਗਰ ਤੁਹਾਡਾ ਮੋਬਾਈਲ ਫੋਨ ਬੰਦ ਹੈ, ਤੁਸੀਂ ਇੰਟਰਨੈਟ ਦੇ ਸਹਾਰੇ ਉਸੇ ਨੰਬਰ ਤੇ, ਬੰਦ ਹੋਏ ਨੰਬਰ ਤੇ WhatsApp ਚਲਾ ਰਹੇ ਹੋ, ਤਾਂ ਹੁਣ ਉਹ ਸੁਵਿਧਾ ਤੁਹਾਨੂੰ ਨਹੀਂ ਮਿਲੇਗੀ। ਸਰਕਾਰ ਦੇ ਇਸ ਨਵੇਂ ਫਰਮਾਨ ਨੂੰ ਸਾਡੇ ਦਰਸ਼ਕ ਕਿਸ ਨਜ਼ਰੀਏ ਨਾਲ ਦੇਖਦੇ ਨੇ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ, ਸ਼ੇਅਰ ਕਰੋ।